ਕੀ ਹਾਲ ਹੈ ਕਾਲੇ ਬਾਈ?
ਵਧੀਆ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋਰ ਠੀਕ ਆ? ਕੀਤਾ ਕੋਈ ਸੌਦਾ?
ਵਧੀਆ ਵਧੀਆ ਵਧੀਆ, ਇੱਕ ਦੋ ਸੌ ਦੇ ਹੋਇਆ ਬਾਈ।
ਗਰਮੀ ਬਹੁਤ ਆ ਨਾ।
ਗਰਮੀ ਬਹੁਤ ਜ਼ਿਆਦੇ।
ਕਿਹੜੇ ਕਿਹੜੇ ਵਿੱਚ ਹੈ?
ਅੱਜ ਇਕਵੰਜਾ ਜ਼ੀਰੋ ਤਿੰਨ ਦਾ ਹੋਇਆ ਬਾਈ।
ਅੱਛਾ ਜੀ।
ਹਾਂ, ਸੱਤ ਮਾਡਲ ਆ ਬਾਈ।
ਚਲੋ ਇਹ ਕਿੰਨੇ ਦਾ ਹੋ ਗਿਆ?
ਉਹਦਾ ਹੋ ਗਿਆ ਦੋ ਲੱਖ ਵੀਹ ਹਜ਼ਾਰ ਦਾ ਬਾਈ।
ਦੋ ਲੱਖ ਵੀਹ ਦਾ। ਕਿਹੜੇ ਕਿਹੜੇ ਟਰੈਕਟਰ ਕਰਾ ਦਿਖਾ ਕਰਾ ਟਰੈਕਟਰ।
ਇੱਕ ਆਪਣੇ ਕੋਲੇ ਬਵੰਜਾ ਹਜ਼ਾਰ ਆ ਬਾਈ।
ਅੱਛਾ।
ਦੋ ਹਜ਼ਾਰ ਗਿਆਰਾਂ ਮਾਡਲ ਆ।
ਠੀਕ ਹੈ।
ਟਾਇਰ ਨਵੇਂ ਆ ਮਗਰਲੇ, ਮੂਹਰਲੇ ਅੱਸੀ ਪੈਸੇ ਆ, ਹਰਿਆਣਾ ਨੰਬਰ ਆ, ਸਾਰਾ ਟਰੈਕਟਰ ਓਰੀਜਨਲ ਆ।
ਟਰੈਕਟਰ ਦਿਖਾ ਦੇ ਸਾਰਾ ਓਰੀਜਨਲ ਟਰੈਕਟਰ, ਓਰੀਜਨਲ ਪਿੰਡ ਦਾ ਹੀ ਹੈ।
ਹਾਂ, ਇੰਜਨ ਗੇਅਰ ਦੀ ਫੁੱਲ ਗਾਰੰਟੀ ਆ।
ਅੱਛਾ।
ਹਰਿਆਣਾ ਨੰਬਰ ਆ, ਪਹਿਲੇ ਕਰਦਾ, ਐਨਓਸੀ ਮਿਲ ਜੂਗੀ, ਜਿਹੜੀ ਮਰਜ਼ੀ ਸਟੇਟ ਨੂੰ ਲੈ ਲਿਓ।
ਅੱਛਾ, ਇਹ ਕਿੰਨੇ ਦਾ ਦੇਣਾ, ਕਿੰਨਾ ਰੇਟ ਕਿੰਨਾ ਰੱਖਿਆ ਬਾਈ?
ਰੇਟ ਬਈ ਇਹਦਾ ਪਚਾਨਵੇਂ ਹਜ਼ਾਰ ਰੁਪਇਆ ਜਾਇਜ਼ ਜਿਹਾ ਹੀ ਰੱਖਿਆ।
ਪਚਾਨਵੇਂ ਹਜ਼ਾਰ। ਨੰਬਰ ਪੰਜਾਬ ਹੈ?
ਨੰਬਰ ਹਰਿਆਣਾ ਬਾਈ।
ਹਰਿਆਣਾ ਨੰਬਰ ਹੈ, ਐਨਓਸੀ ਮਿਲ ਜੂਗੀ?
ਐਨਓਸੀ ਮਿਲ ਜੂ ਜਿੱਥੋਂ ਦੀ ਆਖੋਗੇ।
ਠੀਕ।
ਮਗਰਲੇ ਟਾਇਰ ਗੁੱਡੀਅਰ ਦੇ ਆ, ਮੂਹਰਲੇ ਵੀ ਗੁੱਡੀਅਰ ਦੇ ਆ, ਤਿੰਨ ਲੀਆਂ ਵਾਲੇ।
ਅੱਛਾ, ਧੰਨਵਾਦ।
ਡਬਲ ਵੀਡੀਓ ਟੌਪ ਮਾਡਲ ਆ।
ਅੱਛਾ, ਡਬਲ ਪੀਡੀ ਵਾਲਾ ਟਰੈਕਟਰ ਹੈ।
ਹਾਂ ਬਾਈ।
ਪਾਵਰ ਮਾਰਦਾ। ਕਿੰਨੇ ਦਾ ਦੇਣਾ, ਕਿੰਨੇ ਦਾ ਕਾਲੇ ਬਾਈ ਇਹ?
ਬਾ ਹਾਂ ਨਾ ਤਿੰਨ ਲੱਖ ਪਝੱਤਰ ਹਜ਼ਾਰ ਦੀ ਬਾਈ।
ਤਿੰਨ ਲੱਖ ਤੇ ਪਝੱਤਰ ਹਜ਼ਾਰ ਦਾ ਬਾਈ ਕਹਿੰਦਾ ਟਰੈਕਟਰ ਦੇਣਾ। ਟਰੈਕਟਰ ਚੰਗੀ ਤਰ੍ਹਾਂ ਦੇਣਾ। ਡਬਲ ਪੀਡੀ ਵਾਲਾ ਟਰੈਕਟਰ, ਡਬਲ ਪੀਡੀ ਦੀ ਵਾਲੀ ਲਾ ਦੀ ਭਰਾਵਾਂ। ਇਹਦੇ ਵਿੱਚ ਆ ਮੀਟਰ ਦੇ ਵਿੱਚ ਵੀ ਇਹ ਦੋ ਹੁੰਦੇ ਨੇ। ਹਾਂਜੀ, ਉਹ ਆਹ ਯੈਲੋ ਜਿਹੜੇ ਤੇ ਦੋ ਇਹ ਹੈਗੇ ਨੇ, ਉਹ ਸਿੰਗਲ ਪੀਡੀ ਸਿੰਗਲ ਪੀਡੀ ਤੇ ਜੇ ਪੁਰਾਣੇ ਲੈਣਾ ਹੋਵੇ ਤਾਂ ਬਾਈ ਦਾ ਤੁਸੀਂ ਸੰਪਰਕ ਕਰ ਲਓ ਬਾਈ ਨਾਲ। ਅਖੀਰ ਤੇ ਤੁਹਾਨੂੰ ਬਾਈ ਦਾ ਫੋਨ ਨੰਬਰ ਦੇ। ਅੱਗੇ ਆ ਗਿਆ ਆਇਸ਼ਰ ਦੋ ਹਜ਼ਾਰ ਤੇ ਬਾਈ ਮਾਡਲ, ਬਿਲਕੁਲ ਨਵਾਂ ਟਰੈਕਟਰ।
ਦੋ ਹਜ਼ਾਰ ਬਾਈ ਮਾਡਲ ਆ ਬਾਈ, ਪਾਵਰ ਸਟੀਅਰਿੰਗ ਵਾਲਾ, ਤੇਲ ਬ੍ਰੇਕਾਂ, ਪਾਵਰ ਸਟੀਅਰਿੰਗ ਆ।
ਅੱਛਾ।
ਬਠਿੰਡਾ ਨੰਬਰ ਆਪਣਾ ਆਪਦਾ ਹੀ ਨਵਾਂ ਕਢਾਇਆ।
ਠੀਕ ਹੈ, ਇਹ ਕਿੰਨੇ ਦਾ ਵੀਰੇ?
ਨਗਦ ਕੈਸ਼ ਦਾ। ਇਹਦਾ ਰੇਟ ਹੈਗਾ ਤਿੰਨ ਲੱਖ ਪੈਂਤੀ ਹਜ਼ਾਰ ਰੁਪਇਆ ਬਾਈ। ਦੇ
ਇਹ ਤੇ ਲੋਨ ਕਿੰਨਾ ਹੋਈ ਜੇ ਕਿਸੇ ਭਰਾ ਨੇ ਲੋਨ ਕਰਾ ਕੇ ਲੈਣਾ ਹੋਵੇ?
ਇਹਦੇ ਤਿੰਨ ਲੱਖ ਦੇ ਕਰੀਬ ਬਾਈ ਲੋਨ ਹੋ ਜੂ, ਸਿਬਲ ਸਹੀ ਹੋਇਆ ਤਾਂ।
ਲੱਖ ਰੁਪਇਆ ਦੇ ਕੇ।
ਲੱਖ ਦੀ ਵੀ ਲੋੜ ਨਹੀਂ ਇਹਦੇ ਵਿੱਚ ਤਾਂ, ਸਾਰੀ ਤੀਹ ਹਜ਼ਾਰ ਰੁਪਇਆ ਦੇ ਟਰੈਕਟਰ ਲੈ ਜਾਓ।
ਸਿਰਫ ਤੀਹ ਹਜ਼ਾਰ ਰੁਪਏ।
ਸਿਰਫ ਤੀਹ ਹਜ਼ਾਰ ਰੁਪਇਆ ਦੇ ਕੇ ਟਰੈਕਟਰ ਲੈ ਜਾਓ।
ਪਾਵਰ ਸਟੀਅਰਿੰਗ ਵਾਲਾ ਆਇਸ਼ਰ।
ਪਾਵਰ ਸਟੀਅਰਿੰਗ ਵਾਲਾ ਨਵਾਂ, ਆਪਣਾ ਨਵਾਂ ਕਰਾਇਆ, ਬਠਿੰਡਾ ਨੰਬਰ, ਨਗਦ ਕੈਸ਼ ਆਇਆ, ਸੌ ਘੰਟਾ ਚੱਲਿਆ ਸਾਰਾ ਰੇਟ ਨਾਲ।
ਕਿੰਨੇ ਦਿਓਗੇ, ਕਿੰਨੇ ਦਾ ਟਰੈਕਟਰ?
ਇਹ ਦੇ ਦਿਆਂਗੇ ਬਈ ਤਿੰਨ ਲੱਖ ਦੇ ਵੀਹ ਹਜ਼ਾਰ ਦਾ।
ਤਿੰਨ ਲੱਖ ਵੀਹ ਹਜ਼ਾਰ ਦਾ। ਠੀਕ ਹੈ ਬਾਈ ਜੀ, ਤੀਹ ਹਜ਼ਾਰ ਦੇ ਕੇ ਟਰੈਕਟਰ ਲਿਆ। ਅੱਗੇ ਆ ਗਿਆ ਬਾਈ ਕੋਲੇ ਟੀ ਵੀਹ ਪਾਵਰ ਮੈਕਸ, ਇਹ ਸੁਪਰ ਮੈਕਸ ਹੁੰਦਾ ਸੀ, ਪਾਵਰ ਮੈਕਸ ਤਿੰਨ ਸਪੀਡ ਵਾਲਾ।
ਫਾਰਮ ਸੱਠ ਪਾਵਰ ਮੈਕਸ ਆ ਬਾਈ, ਚੌਦਾਂ ਦੇ ਟਾਇਰਾਂ ਚ ਆ।
ਚੌਦਾਂ ਦੇ ਟਾਇਰਾਂ ਤੋਂ ਟਾਇਰ ਹੈ, ਡੈਕ ਤੋਂ ਕੰਪਨੀ ਲੱਗੀ ਹੋਈ। ਛੇ ਲੱਖ ਪੱਚੀ ਹਜ਼ਾਰ ਰੁਪਏ ਰੇਟ ਹੈ, ਵੀਹ ਮਾਡਲ ਟਰੈਕਟਰ। ਕਲੇ ਕਿੰਨੇ ਦਿਨਾਂ ਵੀਰੇ?
ਵੀਹ ਮਾਡਲ ਆ ਬਾਈ, ਇਹ ਦੇ ਦਿਆਂਗੇ ਪੂਰਾ ਛੇ ਲੱਖ ਦਾ।
ਛੇ ਲੱਖ ਰੁਪਏ ਦਾ।
ਵੀਹ ਮਾਡਲ ਆ, ਟਾਇਰ ਚਾਰੇ ਨਾਲ ਦੇ ਆ, ਅੱਸੀ ਪੈਸੇ, ਸਾਢੇ ਨੌ ਸੌ ਘੰਟਾ ਜੈਨੂਅਨ ਚੱਲਿਆ ਹੋਇਆ।
ਫਿਰ ਸਾਢੇ ਨੌ ਸੌ ਘੰਟਾ ਚੱਲਿਆ, ਨਵਾਂ ਹੀ ਟਰੈਕਟਰ ਫਿਰ ਤਾਂ ਦੋ ਪੂਰੇ ਦੀਆਂ ਟਾਇਰ ਨਾਲ।
ਆਹ ਅਸੈਸਰੀ ਵਗੈਰਾ ਸਾਰਾ ਕੁਝ ਚਾਲੂ ਹਾਲਤ ਦਾ।
ਠੀਕ ਹੈ, ਠੀਕ ਹੈ।
ਸਾਰਾ ਓਰੀਜਨਲ।
ਉਸ ਤੋਂ ਬਾਅਦ ਹੈ ਨਾ ਅੱਠ ਸੌ ਪਚਵੰਜਾ ਦਾ। ਇਹ ਲਿਫਾਫੇ ਵੀ ਨਹੀਂ ਲੱਭੇ, ਅੱਠ ਸੌ ਪਚਵੰਜਾ ਦਾ ਦੇ ਦਿਓ।
ਇਹ ਅੱਠ ਸੌ ਪਚਵੰਜਾ ਬਾਈ ਦੋ ਹਜ਼ਾਰ ਤੇਈ ਮਾਡਲ ਆ।
ਦੋ ਹਜ਼ਾਰ ਤੇਈ ਮਾਡਲ।
ਦੋ ਸੌ ਸੱਤਰ ਪਝੱਤਰ ਘੰਟੇ ਓਰੀਜਨਲ ਚੱਲਿਆ ਹੋਇਆ।
ਅੱਛਾ।
ਨਾਲ ਦੇ ਨੱਬੇ ਪੈਸੇ ਟਾਇਰ ਆ।
ਪੰਜਾਬ ਨੰਬਰ ਪੀਬੀ ਸੱਤਰ ਦਾ।
ਪੀਬੀ ਸੱਤਰ ਨੰਬਰ ਆ ਬਾਈ।
ਕਿੰਨਾ ਚੱਲਿਆ ਇਹ?
ਇਹ ਦੋ ਸੌ ਸੱਤਰ ਪਝੱਤਰ ਹਜ਼ਾਰ ਘੰਟੇ ਹੋਊਗਾ ਬਾਈ।
ਦੋ ਸੌ ਸੱਤਰ ਪਝੱਤਰ।
ਸਾਰਾ ਟਰੈਕਟਰ ਓਰੀਜਨਲ ਆ, ਇਹ ਲਫਾਫੇ ਲਫੂਫੇ ਉਵੇਂ ਹੀ ਪਏ ਆ ਬਾਈ।
ਟਰੈਕਟਰ ਸੈਂਟਰ ਪਾਵਰ ਵਾਲਾ ਟਰੈਕਟਰ, ਜਿਵੇਂ ਅਰਜਨ ਦਾ ਹੁਣ ਆਉਂਦੇ ਜਿਹੜੇ ਨਵੇਂ ਮਾਡਲ, ਤੁਹਾਨੂੰ ਦੋ ਢਾਈ ਸੌ ਘੰਟਾ ਦਾ ਟਰੈਕਟਰ ਬੜੇ। ਕਿੰਨਾ ਦੇਣਾ ਬਾਈ ਇਹ?
ਇਹ ਬਸ ਸੱਤ ਲੱਖ ਪੈਂਹਠ ਹਜ਼ਾਰ ਰੁਪਇਆ ਡਿਮਾਂਡ ਆ ਬਾਈ, ਸੱਤ ਲੱਖ ਤੇ ਚਾਲੀ ਹਜ਼ਾਰ ਦਾ ਦੇ ਦਿਆਂਗੇ।
ਹਾਂ, ਮਤਲਬ ਚਾਲੀ ਹਜ਼ਾਰ ਦਾ ਟਰੈਕਟਰ ਬਾਈ ਕਹਿੰਦੇ। ਅੱਗੇ ਆ ਗਿਆ ਬਾਈ ਕੋਲੇ ਬਾਈ ਮਾਡਲ ਸੋਨਾਲੀਕਾ ਪੈਂਤੀ ਸੱਤ ਸੌ ਪੰਜਾਹ, ਸਾਢੇ ਸੱਤ ਸੌ ਕਹਿੰਦੇ ਸੀ।
ਸੱਤ ਸੌ ਪੰਜਾਹ ਬਾਈ।
ਆਹ ਦੇਖੋ, ਚਿੱਟਾਈਆਂ ਵੀ ਹਜੇ ਉਵੇਂ ਪਈਆਂ ਨੇ।
ਇਹ ਦੋ ਸੌ ਸੱਤਰ ਪਝੱਤਰ ਘੰਟੇ ਬਾਈ ਇਹ ਚੱਲਿਆ।
ਅੱਛਾ।
ਚਾਰੇ ਟਾਇਰ ਨਾਲ ਦੇ ਨੱਬੇ ਪੈਸੇ, ਹਰਿਆਣਾ ਨੰਬਰ ਆ, ਪਹਿਲੇ ਘਰ ਦਾ।
ਅੱਛਾ, ਇਹਦੀ ਐਨਓਸੀ ਵਗੈਰਾ ਮਿਲ ਜੂ?
ਐਨਓਸੀ ਸਭ ਕੁਝ ਮਿਲ ਜੂਗਾ।
ਇਹ ਕਿੰਨਾ ਦੇਣਾ ਵੀਰੇ?
ਇਹਦਾ ਦੇ ਦਾਂਗੇ ਬਾਈ ਛੇ ਲੱਖ ਰੁਪਏ ਦਾ ਪੂਰੇ ਦਾ।
ਛੇ ਲੱਖ ਰੁਪਏ ਦਾ।
ਛੇ ਲੱਖ ਪੈਂਤੀ ਹਜ਼ਾਰ ਰੁਪਏ ਰੇਟ ਆ।
ਛੇ ਲੱਖ ਤੇ ਪੈਂਤੀ ਹਜ਼ਾਰ ਰੇਟ ਆ।
ਸਾਰਾ ਓਰੀਜਨਲ ਮੂਹਰ ਤੋਂ ਲੈ ਮਗਰ ਤੱਕ ਬਾਈ।
ਲੈ ਬਾਈ ਬਰਾੜ ਸਾਹਿਬ, ਤੁਸੀਂ ਕਹਿੰਦੇ ਸੀਗੇ ਸਾਨੂੰ ਅੱਠ ਸੌ ਆਪਣਾ ਨਾਟ ਕਰਾ ਚਾਹੀਦਾ, ਨੜਿੰਨਵੇਂ ਮਾਡਲ ਟਰੈਕਟਰ ਬਾਈ ਕੋਲ ਜਮਾਂ ਨਵੇਂ ਟਾਇਰਾਂ 'ਚ।
ਨੜਿੰਨਵੇਂ ਮਾਡਲ ਆ ਬਾਈ, ਇੰਜਨ ਗੇਅਰ ਜਮਾਂ ਰੁਪਈਏ ਆ, ਆਪਣੇ ਪਿੰਡ ਹੀ ਨਾਂ ਗਾ, ਆਈਡੀ ਪ੍ਰੂਫ ਸਾਰਾ ਕੁਝ ਉਹਨਾਂ ਦਾ ਮਿਲ ਜੂਗਾ।
ਹਾਂ,
ਇੰਜਨ ਗੇਅਰ ਦਾ ਕੋਈ ਆਵਾਜ਼ ਨਹੀਂ, ਕੋਈ ਡੈਕਸਨਾਂ ਦੀ ਆਵਾਜ਼ ਨਹੀਂ, ਜਮਾਂ ਸਾਇਲੈਂਟ ਟਰੈਕਟਰ ਆ ਬਾਈ।
ਠੀਕ ਹੈ, ਨਵੇਂ ਟਾਇਰ ਨੇ ਅਲਾਈਅੰਸ ਦੇ ਮਹਿੰਗੇ ਵਾਲੇ।
ਰੇਡੀਅਲ ਟਾਇਰ ਆ ਬਾਈ,
ਅਲਾਇੰਸ ਦੇ ਰੇਟ ਟਾਇਰ ਨੇ ਅਲਾਇੰਸ ਦੇ।
ਮੂਹਰਲੇ ਸੱਤਰ ਪੈਸੇ ਆ, ਮਗਰਲੇ ਜਮਾਂ ਨਵੇਂ ਆ।
ਠੀਕ ਹੈ, ਇਹ ਕਿੰਨਾ ਦੇਣਾ ਵੀਰੇ ਨਾਟ
ਬਿੱਲ ਵੀ ਦੇ ਦਿਆਂਗੇ ਟਾਇਰਾਂ 'ਚ ਜੇ ਕਿਸੇ ਨੇ ਲੈਣਾ ਹੋਇਆ, ਗਾਰੰਟੀ ਵਾਰੰਟੀ। ਇਹ ਬਾਈ ਇੱਕੋ ਗੱਲ ਢਾਈ ਲੱਖ ਦਾ ਬਾਈ।
ਢਾਈ ਲੱਖ ਰੁਪਏ ਦਾ। ਠੀਕ ਹੈ ਬਾਈ ਜੀ।
ਦੋ ਲੱਖ ਪਝੱਤਰ ਹਜ਼ਾਰ ਡਿਮਾਂਡ ਆ।
ਅੱਗੇ ਬਾਈ ਕੋਲੇ ਹੈਗਾ ਜੀ ਸੱਤ ਸੌ ਪੰਜਾਹ ਸੋਨਾਲੀਕਾ ਨਿਓ ਮਾਡਲ।
ਦੋ ਦੋ ਹਜ਼ਾਰ ਚਾਰ ਮਾਡਲ ਆ ਬਾਈ।
ਅੱਛਾ।
ਟਾਇਰ ਇਹਦੇ ਵੀ ਜਮਾਂ ਨਵੇਂ ਆ ਮਗਰਲੇ, ਬਾਕੀ ਸਾਰਾ ਟਰੈਕਟਰ ਮੂਹਰ ਤੋਂ ਲੈ ਮਗਰ ਤੱਕ ਓਰੀਜਨਲ ਆ ਬਾਈ, ਕਿਤੋਂ ਰੰਗ ਪੇਂਟ ਨਹੀਂ ਹੋਇਆ ਇਹ।
ਹਾਂ, ਇਹ ਕਿੰਨੇ ਦੇਣਾ ਵੀਰੇ?
ਇਹ ਆਪਾਂ ਦੇ ਦਾਂਗੇ ਦੋ ਲੱਖ ਪੈਂਤੀ ਹਜ਼ਾਰ ਦਾ ਬਾਈ।
ਦੋ ਲੱਖ ਤੇ ਪੈਂਤੀ ਹਜ਼ਾਰ ਦਾ। ਠੀਕ ਹੈ ਜੀ। ਸਾਈਡ ਗੇਅਰ ਵਾਲਾ ਵੱਡੇ ਲਿਫਟ ਤੇ ਆ ਟਰੈਕਟਰ ਤਾਂ ਜੇ ਤੁਹਾਨੂੰ ਚਾਹੀਦਾ ਹੋਵੇ ਤਾਂ ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਹੋ। ਟਰੈਕਟਰ ਤੇ ਝਾਤ ਇੱਕ ਵਾਰੀ ਮਾਰ ਲਓ। ਦੋ ਲੱਖ ਤੇ ਪੈਂਤੀ ਹਜ਼ਾਰ ਦੇਣਾ ਇਹ ਠੇਕੇ ਤੇ ਜਮਾਂ ਨਵੇਂ ਟਾਇਰ। ਇਹ ਟਰੈਕਟਰ ਬਾਈ ਦੇ ਕਾਲੇ ਦੇ ਟਰੈਕਟਰ ਨੇ ਭਰਾਵੋ। ਪਿੰਡ ਹੈਗਾ ਬਾਈ ਦਾ ਕੋਠੇ ਨਾਥਿਆਣਾ, ਕੋਠੇ ਨਾਥਿਆਣਾ ਮਹਿਮਾ ਸਰਜਾ ਕੋਲੇ, ਬਠਿੰਡਾ ਜ਼ਿਲ੍ਹੇ ਦਾ ਪਿੰਡ ਹੈ।
ਹਾਂ, ਕੋਠੇ ਨਾਥਿਆਣਾ ਮਹਿਮਾ ਸਰਜਾ ਬਾਈ।
ਕਾਲੇ, ਤੇਰਾ ਫੋਨ ਨੰਬਰ ਬੋਲ ਦੇ ਵੀਰੇ।
ਛਿਆਨਵੇਂ ਪੰਜ ਸੌ ਤੇਤੀ ਅਠਾਸੀ ਚਾਰ ਸੌ ਚੁਤਾਲੀ।
ਛਿਆਨਵੇਂ ਪੰਜ ਸੌ ਤੇਤੀ ਅਠਾਸੀ ਚਾਰ ਸੌ ਚੁਤਾਲੀ, ਛਿਆਨਵੇਂ ਪੰਜ ਸੌ ਤੇਤੀ ਅਠਾਸੀ ਚਾਰ ਸੌ ਚੁਤਾਲੀ ਬਾਈ।
ਜਿੰਨੇ ਰੇਟ ਬੋਲਤੇ ਬਾਈ, ਤੁਹਾਡੀ ਵੀਡੀਓ ਸਕਰੀਨਸ਼ਾਟ ਲਿਆ ਤੇ ਪੰਜ ਹਜ਼ਾਰ ਦਾ ਆਪਾਂ ਆਫਰ ਸਪੈਸ਼ਲ ਦੇ ਦਿਆਂਗੇ।
ਧੰਨਵਾਦ, ਧੰਨਵਾਦ ਭਰਾ,
ਜਿੰਨੇ ਰੇਟਾਂ ਦਾ ਲਿਖਤਾ, ਜਿੰਨੇ ਬੋਲਤੇ ਆ ਕੇ ਕਹਿ ਦੇਣ ਵੀ ਬਾਈ ਦੀ ਵੀਡੀਓ ਵੇਖ ਕੇ ਆਏ, ਪੰਜ ਹਜ਼ਾਰ ਰੁਪਇਆ ਆਪਾਂ ਹੋਰ ਛੱਡ ਦਿਆਂਗੇ ਰੇਟਾਂ ਤੋਂ ਵੀ।
ਠੀਕ ਹੈ ਬਾਈ। ਬਿਲਕੁਲ, ਬਾਈ ਕੋਲੇ ਨਵੇਂ ਟਰੈਕਟਰ ਵੀਰੇ। ਜੇ ਕੋਈ ਇਹਨਾਂ ਟਰੈਕਟਰ ਤੇ ਲੋਨ ਕਰਾਉਣਾ ਹੋਵੇ
ਸਾਰਿਆਂ ਦਾ ਲੋਨ ਹੋ ਜੂ ਬਾਈ।
ਆਪਾਂ ਨੰਬਰ ਸੰਪਰਕ ਕਰ ਲਓ। ਤੇ ਬਾਈ ਕਾਲੇ ਨਾਲ ਸੰਪਰਕ ਕਰ ਲਿਓ। ਜੇ ਕੋਈ ਵੀ ਟਰੈਕਟਰ ਚਾਹੀਦਾ ਹੋਵੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਆਪਣੇ ਪੇਜ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਲਓ ਤਾਂ ਕਿ ਨਿੱਤ ਨਵੀਆਂ ਅਸੀਂ ਅਪਡੇਟ ਦੇ ਕੇ ਜਾਂਦੇ ਰਹੀਏ। ਧੰਨਵਾਦ।